all two news ਦੇ ਵਿੱਚ ਤੁਹਾਡਾ ਸਵਾਗਤ। amritsar ਵਿੱਚ ਪਿਛਲੇ ਦਿਨੀ ਖਾਲਸਾ ਕਾਲਜ ਦੇ ਬਾਹਰ ਦੋ ਨੌਜਵਾਨਾਂ ਵਿੱਚ ਆਪਸੀ ਤਕਰਾਰ ਹੋਣ ਤੋਂ ਬਾਅਦ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ। ਇਸੇ ਤਰ੍ਹਾਂ ਦਾ ਮਾਮਲਾ Baba Bakala ਵਿੱਚ ਸਾਹਮਣੇ ਆਇਆ ਹੈ, ਜਿੱਥੇ ਆਪਸ ਵਿੱਚ ਮੋਟਰਸਾਈਕਲ ਟਕਰਾਉਣ ਨਾਲ ਦੋ ਨੌਜਵਾਨਾਂ ਵਿੱਚ ਬਹਿਸਬਾਜ਼ੀ ਤੋਂ ਬਾਅਦ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਬਾਈਕ ਸਵਾਰ ਫਰਾਰ ਹੋ ਗਏ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜ਼ਿਕਰਯੋਗ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਬਦ ਤੋਂ ਬਦਤਰ ਹੁੰਦੀ ਦਿਖਾਈ ਪੈ ਰਹੀ ਹੈ ਅਤੇ ਅੱਜ ਕੱਲ੍ਹ ਦੇ ਨੌਜਵਾਨਾਂ ਵਿੱਚ ਸਹਿਣ ਸ਼ਕਤੀ ਬਿਲਕੁਲ ਖਤਮ ਹੁੰਦੀ ਦਿਖਾਈ ਦੇ ਰਹੀ ਹੈ। ਆਓ ਦੇਖਦੇ ਹਾਂ ਇੱਕ ਰਿਪੋਰਟ।
ਮੇਰਾ ਨਾਮ ਹਰਪਾਲ ਸਿੰਘ ਆ। ਮੇਰੇ ਬੇਟੇ ਦਾ ਨਾਮ ਰਿਸ਼ੀ ਬੰਤ ਆ। ਉਹ ਮੈਂ ਬਾਰਡਰ ਸਿਕਿਉਰਿਟੀ ਫੋਰਸ 'ਚ ਨੌਕਰੀ ਕਰਦਾ ਬੀ ਐਸ ਐਫ 'ਚ। ਮੇਰਾ ਬੱਚਾ ਸ਼ਾਮਾਂ ਨੂੰ ਵਿਆਹ ਤੋਂ ਪਾਰਟੀ ਅਟੈਂਡ ਕਰਕੇ ਆਉਣ ਡਿਆ ਸੀ। ਉਹ ਕਿਤੇ ਰਾਹ ਦੇ ਵਿੱਚ ਕੋਈ ਮੋਟਰਸਾਈਕਲ ਟਕਰਾ ਗਿਆ ਉਹਦੇ ਨਾਲ, ਤੇ ਮੋਟਰਸਾਈਕਲ ਟਕਰਾਉਣ ਨਾਲ ਉਹ ਗੱਡੀ ਘੁੰਮ ਕੇ ਜਦੋਂ ਗਈ, ਉਹਦਾ ਟਾਇਰ ਪੈਂਚਰ ਹੋ ਗਿਆ। ਉਹਨਾਂ ਬੰਦਿਆਂ ਨੇ ਉਹਦੇ ਪਿੱਛਾ ਕਰਕੇ ਉਹਨੂੰ, ਮਤਲਬ ਪਿੱਛਾ ਕਰਨ ਤੋਂ ਬਾਅਦ ਉਹਨੂੰ ਲੜੇ ਉਹਦੇ ਨਾਲ। ਜਿਹੜੇ ਦੂਸਰੇ ਦੋ ਇਹਨਾਂ ਲੜਕੇ ਸੀ, ਉਹ ਕਿਤੇ ਦੂਰ ਭੱਜ ਕੇ ਬਚੇ ਆ, ਉਹਨਾਂ ਦਾ ਬਚਾਅ ਹੋ ਗਿਆ। ਇਹਦੇ ਉਹਨਾਂ ਨੇ ਸਿਰ 'ਚ ਗੋਲੀ ਮਾਰੀ ਆ। ਤੇ ਹੁਣ ਮੇਰਾ ਬੱਚਾ ਵੈਂਟੀਲੇਟਰ ਤੇ ਆ। ਡਾਕਟਰਾਂ ਨੇ ਕਿਹਾ ਹੈ ਕਿ ਕਲੀਅਰ ਵੀ ਡੈੱਡ ਵਾ, ਪਰ ਅਸੀਂ ਆਪਣੀ ਵਾਹ ਲਾਉਣ ਡਏ ਆ। ਮੈਂ ਬੀ ਐਸ ਐਫ ਦੀ ਡਿਊਟੀ ਕਰਦਾ, ਜੇ ਮੇਰੇ ਬਾਰਡਰਾਂ ਦੀ ਡਿਊਟੀ ਕਰਦੇ, ਜੇ ਮੇਰੇ ਬੱਚੇ ਸੇਫ ਨਹੀਂ ਆ, ਅਸੀਂ ਦੂਜਿਆਂ ਦੇ ਬੱਚੇ ਸੇਫ ਰੱਖਦੇ ਹਾਂ, ਸਾਡੇ ਬੱਚੇ ਸੇਫ ਨਹੀਂ ਆ, ਤੇ ਅਸੀਂ ਡਿਊਟੀਆਂ ਕਾਹਦੀ ਕਰਾਂਗੇ?
ਨਹੀਂ, ਜਿਹੜੇ ਬੰਦਿਆਂ ਨੇ ਗੋਲੀ ਮਾਰੀ, ਕੋਈ ਉਹਨਾਂ ਦਾ ਪਤਾ ਲੱਗਾ ਜਾਂ ਉਹ ਕੋਈ ਰੰਜਿਸ਼ ਹੈਗੀ ਸੀ ਉਹਨਾਂ ਦੀ ਕੋਈ ਮੁਕਤਸਰ?
ਪਤਾ ਲੱਗਾ ਉਹਨਾਂ ਦਾ। ਰੰਜਿਸ਼ ਕੋਈ ਨਹੀਂ ਸੀ ਉਹਦੇ, ਉਹ ਜਾਣ ਡੇ ਸਫ਼ਰ ਕਰਕੇ, ਇਹ ਉੱਧਰੋਂ ਆ ਪਾਰਟੀ ਅਟੈਂਡ ਕਰਕੇ ਆਉਣ ਡੇ ਸੀ।
ਹਾਂਜੀ।
ਉਹਨਾਂ ਨੇ ਐਕਸੀਡੈਂਟ ਹੋਣ ਦੇ ਨਾਲ ਹੀ ਥੋੜ੍ਹਾ ਜਿਹਾ ਟਕਰਾ ਗਿਆ ਮੋਟਰਸਾਈਕਲ ਤੇ ਉਹਨਾਂ ਨੇ ਕੱਢ ਕੇ ਗੋਲੀ ਸਿਰ 'ਚ ਮਾਰਤੀ।
ਪੁਲਿਸ ਰਿਪੋਰਟ ਕਰਾਈ ਹੈ? ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ ਹੈ?
ਪੁਲਿਸ ਰਿਪੋਰਟ ਹਾਂਜੀ ਇੱਥੋਂ ਆਈ, ਤਫਤੀਸ਼ ਕਰਕੇ ਲੈ ਗਈ ਆ। ਅਜੇ ਤੱਕ ਕੋਈ ਕਾਰਵਾਈ, ਕੁਛ ਨੂੰ ਨਹੀਂ ਫੜਿਆ। ਨਾਮ ਹੀ ਲਿਖਾਏ ਹੋਏ ਆ ਦੋ ਬੰਦਿਆਂ ਦੇ, ਰਾਜਾ ਇੱਕ ਔਰ ਇੱਕ ਦਾ ਨਾਮ ਆ, ਕੀ ਨਾਮ ਉਹਦਾ, ਇੱਕ ਦਾ ਨਾਂ ਕੀ ਆ, ਪ੍ਰਭਜੀਤ। ਪ੍ਰਭਜੀਤ ਦੋਲੋ ਨੰਗਲ ਦਾ ਮੁੰਡਾ ਆ।
ਤੇ ਤੁਹਾਡੇ ਕੋਈ ਪਿੰਡ ਦੇ ਲਾਗੇ ਛਾਗੇ ਤੇ ਸੀ?
ਸਾਡੇ ਤੋਂ ਸਿਰਫ ਦੋ ਤਿੰਨ ਕਿਲੋਮੀਟਰ ਦੂਰ, ਪੰਜ ਕਿਲੋਮੀਟਰ ਵਡਾਲਾ ਪਿੰਡ ਪੈਂਦਾ, ਵਡਾਲੇ ਵਾਲੇ ਰੋਡ ਤੇ। ਮੇਰਾ ਪਿੰਡ ਧਿਆਨਪੁਰ ਆ, Baba Bakala ਤਹਿਸੀਲ ਆ।
ਇੱਕ ਟੱਕਰ ਹੋਣ ਨਾਲ ਹੀ ਉਹਨਾਂ ਨੇ ਇਹ ਕੁਛ ਕਰ
ਇਹ ਕਿਸ ਕਰਤਾ, ਹਥਿਆਰ ਲੈ ਕੇ ਸ਼ਰੇਆਮ ਘੁੰਮ ਰਹੇ ਆ। ਸਰਕਾਰਾਂ ਕੁਛ ਉਹਨਾਂ ਤੇ ਕਾਨੂੰਨ ਲਾਗੂ ਨਹੀਂ ਕਰਨ ਡਈਆਂ। ਜਾਲੀ ਹਥਿਆਰ ਆ।
ਤੇ ਹੁਣ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਔਰ ਅਸੀਂ ਮੰਗਦੇ ਹਾਂ ਕਿ ਇਹਨਾਂ ਦੁਸ਼ਟਾਂ ਨੂੰ ਮਾਰਿਆ ਜਾਵੇ, ਜੋ ਕਿ ਮੇਰੇ ਵਰਗੇ ਜਵਾਨ ਬਾਰਡਰਾਂ ਡਿਊਟੀ ਕਰਦੇ ਆ, ਤੇ ਤਾਂ ਹੀ ਡਿਊਟੀ ਕਰਨਗੇ ਜੇ ਸਾਡੀ ਔਲਾਦ ਜਿਹੜੀ ਸਾਡੇ ਬੱਚੇ ਪਿੱਛੇ ਸੇਫ ਰਹਿਣਗੇ। ਤੇ ਇਹ ਮੇਰੀ ਇਹੋ ਗੁਜ਼ਾਰਿਸ਼ ਇਹਨਾਂ ਅੱਗੇ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟ ਕੇ ਫਾਂਸੀ ਤੱਕ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ।